ਦੇਖੋ ਜੀ, ਅੱਜ ਅਸੀਂ ਪ੍ਰੋਗਰਾਮ ਸੀ ਜਿਹੜਾ ਇਹ ਸੀ ਵੀ ਨਤਮਸਤਕ ਹੋਣਾ ਹੈ, ਆਸ਼ੀਰਵਾਦ ਲੈ ਕੇ ਮਸਤੂਆਣਾ ਸਾਹਿਬ, ਤੇ ਉਸ ਤੋਂ ਬਾਅਦ ਰਣੀਕੇ ਦਾ ਪ੍ਰੋਗਰਾਮ ਸੀ। ਪਰ ਅੱਜ ਜਦੋਂ ਤੋਂ ਚੰਨੋ ਤੋਂ ਐਂਟਰ ਹੋਏ ਆ, ਹਜ਼ਾਰਾਂ ਦੀ ਗਿਣਤੀ 'ਚ ਸਾਡੇ ਸੰਗਰੂਰ ਦੇ ਵਰਕਰ ਸਾਹਿਬਾਨ ਜਿਹੜੇ ਆ ਉਹ ਆ ਰਹੇ ਆ। ਵੱਡੀ ਗਿਣਤੀ 'ਚ ਜਿਹੜਾ ਕਹਿ ਲਓ ਵੀ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ। ਸੋ ਮੇਰਾ ਹੌਸਲਾ ਹੀ ਦੁੱਗਣਾ ਹੋ ਗਿਆ ਤੇ ਇਹੀ ਉਮੀਦ ਲੱਗਦਾ ਉਤਸ਼ਾਹ ਦੇਖ ਕੇ ਕਿ ਵੱਡੀ ਗਿਣਤੀ ਤੋਂ ਲੀਡ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਜਿੱਤ ਹੈ ਸੰਗਰੂਰ ਤੋਂ ਜਿਹੜੀ ਦਰਜ ਹੈ ਉਹ ਕਰੂਗੀ। ਨਾ ਕੋਈ ਜਿਹੜੇ ਸਿਨੈਰੀਓ ਹੀ ਹੋਰ ਬਣ ਗਿਆ ਸੀ ਉਦੋਂ ਵੀ। ਜੇ ਤੁਸੀਂ ਦੇਖੋ, ਜਿਹੜੀਆਂ ਸਾਡੀਆਂ ਮੇਨ ਮੁੱਖ ਧਿਰਾਂ ਨੇ, ਅਕਾਲੀ ਦਲ, ਕਾਂਗਰਸ, ਭਾਜਪਾ, ਹਨਾ, ਉਹਨਾਂ ਸਾਰਿਆਂ ਨੂੰ 26-27% ਵੋਟ ਪਈ, ਉਹ 7-7, 8-8% ਤੇ ਰਹਿ ਗਏ। ਸਾਨੂੰ ਉਦੋਂ ਵੀ ਅਸੀਂ ਆਪਦੀ 34-35% ਵੋਟ ਅਸੀਂ ਉਦੋਂ ਵੀ ਲੈ ਗਏ ਸੀਗੇ ਜਿਹੜੇ ਬਾਈ ਇਲੈਕਸ਼ਨ ਦੇ ਵਿੱਚ। ਪਰ ਹੁਣ ਜਿਹੜਾ ਮਾਹੌਲ ਅਲੱਗ ਹੈ ਤੇ ਮੈਂ ਇਹ ਗੱਲ ਵਿਸ਼ਵਾਸ ਨਾਲ ਕਹਿ ਸਕਦਾ, ਉਦੋਂ ਸਾਡੇ ਥੋੜੇ ਵਰਕਰ ਵੀ ਢਿੱਲੇ ਪੈ ਗਏ, ਇਹਨਾਂ ਨੂੰ ਆਏਂ ਸੀ ਵੀ ਜਿੱਤ ਹੀ ਜਾਣਾ, ਹੁਣੇ ਵਿਧਾਨ ਸਭਾ ਇਲੈਕਸ਼ਨ ਲੰਘ ਕੇ ਹਟੀ ਆ। ਪਰ ਹੁਣ ਸਾਰੇ ਕਹਿ ਰਹੇ ਵੀ ਬਾਈ ਦਿਨ ਰਾਤ ਇੱਕ ਕਰ ਦਾਂਗੇ। ਇਹ ਉਹ ਸੀਟ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਦਾ ਗੜ੍ਹ ਮੰਨੀ ਜਾਂਦੀ ਹੈ, ਰਾਜਧਾਨੀ ਹੈ, ਕਿ ਦੁਬਾਰਾ ਇਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣੀ ਹੈ। ਸੋ ਇਹ ਸਾਡੇ ਲਈ ਇਹ ਕਹਿ ਲਓ ਬੜੀ ਵੱਡੀ ਇਹ ਲੜਾਈ ਹੈ। ਇਹ ਸੰਗਰੂਰ ਦੀ ਸੀਟ ਹੈ, ਕਿਸੇ ਹਾਲਾਤ 'ਚ ਇਹਨੂੰ ਸਾਡੇ ਵਰਕਰ ਨੇ ਜਿਹੜੇ, ਉਹਨਾਂ ਨੇ ਵੀ ਆਪਦੀ ਇਹ ਇੱਜ਼ਤ ਤੇ ਜਿਹੜੀ ਗੱਲ ਬਣਾਈ ਹੋਈ ਹੈ ਕਿ ਸੀਟ ਜਿੱਤਣੀ ਜਿੱਤਣੀ ਹੈ। 0 ਪਲੱਸ 0 0 ਹੀ ਹੁੰਦਾ। ਉਹ ਇਕੱਠੇ ਹੋ ਜਾਣ, ਨਾਲ ਭਾਜਪਾ ਨੂੰ ਲੈ ਆਉਣ, ਹਨਾ, ਉਹ ਕਹਿੰਦੇ ਆ ਨਾ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਜੋ ਮਰਜ਼ੀ ਇਕੱਠੇ ਹੋ ਜਾਣ, ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ। ਕਿਹੜਾ ਪਾਕਿਸਤਾਨ ਤੋਂ ਲਿਆਂਦੇ ਆ? ਆਪਦੀ ਪਾਰਟੀ ਦੇ ਆ, ਪਾਰਟੀ ਨੇ ਕੈਬਨਿਟ ਮੰਤਰੀ ਬਣਾਏ, ਪਾਰਟੀ ਨੇ ਪਹਿਲਾਂ ਟਿਕਟ ਦੇ ਕੇ ਐਮਐਲਏ ਬਣਾਏ, ਪਾਰਟੀ ਕਰਕੇ ਹੀ ਆ ਚੀਮਾ ਸਾਹਿਬ ਬੈਠੇ ਆ। ਅਸੀਂ ਕਿਹੜਾ ਕਿਸੇ ਰਾਜਨੀਤਿਕ ਪਾਰਟੀ ਚੋਂ ਸੀ ਜਾਂ ਕਿਸੇ ਮੰਤਰੀ ਦੇ ਮੁੰਡੇ ਸੀ? ਜੇ ਅੱਜ ਮੀਤ ਨੂੰ ਸਾਰਾ ਪੰਜਾਬ ਜਾਣਦਾ ਹੈ, ਉਹ ਇਹ ਨਹੀਂ ਵੀ ਕਿਸੇ ਐਮਐਲਏ ਦਾ ਮੁੰਡਾ ਜਾਂ ਕਿਸੇ ਮੰਤਰੀ ਦਾ, ਇਹ ਆਮ ਆਦਮੀ ਪਾਰਟੀ ਨੇ ਲੀਡਰ ਬਣਾਇਆ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ, ਲੋਕਾਂ ਨੇ ਸਾਥ ਦਿੱਤਾ, ਤਾਂ ਲੋਕ ਜਾਣਨ ਲੱਗੇ। ਜੇ ਹੁਣ ਆਪਦਿਆਂ ਨੂੰ ਜਿੰਨੇ ਵੀ ਆ, ਕੁਲਦੀਪ ਧਾਲੀਵਾਲ ਨੂੰ ਕੌਣ ਜਾਣਦਾ ਸੀ ਪਹਿਲਾਂ? ਡਾਕਟਰ ਬਲਵੀਰ ਨੂੰ ਕੌਣ ਜਾਣਦਾ ਜਿਹੜੇ ਪਹਿਲਾਂ ਇਲੈਕਸ਼ਨ ਲੜਦੇ? ਲਾਲਜੀਤ ਭੁੱਲਰ ਨੂੰ ਕੌਣ ਜਾਣਦਾ ਸੀ? ਸੋ ਇਹ ਆਮ ਆਦਮੀ ਪਾਰਟੀ ਨੇ ਲੀਡਰ ਬਣਾਇਆ। ਸੋ ਜੇ ਪਾਰਟੀ ਕਿਸੇ ਦੀ ਵੀ ਕਿਤੇ ਵੀ ਡਿਊਟੀ ਲਾ ਸਕਦੀ ਹੈ, ਸਾਡੀ ਹੁਣ ਲੋਕ ਸਭਾ ਤੇ ਲਾਈ ਹੈ, ਪਹਿਲਾਂ ਦੋ ਵਾਰੀ ਐਮਐਲਏ ਤੇ ਲਾਈ, ਉੱਥੇ ਵੀ ਲੜਾਈ ਲੜੀ, ਮੈਂ ਤਾਂ ਬੂਥ ਤੇ ਬੈਠਦਾ ਰਿਹਾ। ਸੋ ਹੁਣ ਐਮਪੀ ਤੇ ਲਾਈ ਹੈਗੀ, ਲੜਾਈ ਲੜਾਂਗੇ ਤੇ ਲੋਕ ਸਾਥ ਦੇਣਗੇ।